ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਚਾਰੇ ਪਾਸੇ ਹੜ੍ਹ ਆਏ ਹੋਏ ਨੇ। ਤੇ ਤੁਸੀਂ ਦੇਖੋ ਇਸ ਭੈਣ ਨੂੰ, ਜੋ ਕਿ ਅੰਮ੍ਰਿਤਸਰ ਦੇ ਵਿੱਚ ਨਾ ਡੀਸੀ ਲੱਗੀ ਹੋਈ ਹੈ, ਤੇ ਜਦੋਂ ਦੇ ਹੜ੍ਹ ਆਏ ਨੇ ਪਹਿਲੇ ਦਿਨ ਤੋਂ ਹੀ ਇਹ ਭੈਣ ਦੇਖੋ ਹੜ੍ਹ ਪੀੜਤਾਂ ਦੀ ਮਦਦ ਕਰ ਰਹੀ ਹੈ ਤੇ ਇੱਕ ਵਾਰ ਵੀ ਘਰੇ ਜਾ ਕੇ ਨਹੀਂ ਦੇਖਿਆ। ਇਸ ਭੈਣ ਦਾ ਨਾਂ ਸਾਕਸ਼ੀ ਸਿਨਹਾ ਹੈ, ਜੋ ਕਿ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੋਈ ਹੈ। ਤੇ ਇੱਥੇ ਅਫਸਰ ਤਾਂ ਹੋਰ ਵੀ ਬਹੁਤ ਹੋਣਗੇ, ਪਰ ਅੱਜ ਤੱਕ ਕਦੇ ਨਹੀਂ ਦੇਖਿਆ ਕਿ ਕੋਈ ਲੋਕਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਦੀ ਮਦਦ ਕਰਦਾ ਹੋਵੇਗਾ। ਲੋਕ ਵੀ ਇਸ ਭੈਣ ਦੀ ਦੇਖੋ ਕਿੰਨੀ ਤਾਰੀਫ ਕਰ ਰਹੇ ਨੇ। ਅੱਗੇ ਤੁਸੀਂ ਸੁਣੋ ਇਸ ਬਜ਼ੁਰਗ ਨੇ ਇਸ ਭੈਣ ਬਾਰੇ ਕੀ ਕਿਹਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ। ਸੱਚੀ ਗੱਲ ਜੀ। ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ, ਆਪਣੇ ਬੱਚਿਆਂ ਨੂੰ ਦੱਸਣ ਡਿਆ ਵੀ ਆਹ ਵੇਖੋ।
ਅੱਛਾ, ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ, ਤੁਸੀਂ ਚੱਲ ਪਓ, ਤੁਹਾਡੇ ਸਮਾਨ ਨੂੰ ਕੁਝ ਨਹੀਂ ਹੁੰਦਾ।
ਨਹੀਂ, ਪਤਾ ਕੀ ਬੇਟਾ, ਸਾਡੇ ਇੱਥੇ ਮੈਂ ਥੋੜਾ ਜਾਣਾ ਪਿੱਛੇ, ਫਿਰ ਵਾਪਸ ਆਉਣਾ ਆ।
ਕਿਉਂ?
ਇੱਥੇ ਸਾਨੂੰ ਘਰੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ। ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਸਾਡੇ ਮਨ ਦੇ ਵਿੱਚ, ਸਰ ਜੀ, ਸਾਡੇ ਮਨ ਦੇ ਵਿੱਚ ਨਾ ਬੇਟਾ ਜੀ, ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ ਡੀਸੀ ਸਾਹਿਬ ਦੇ ਦਰਸ਼ਨ। ਸਾਡੇ ਬੱਚੇ ਨੇ ਬਾਹਰ।